ਸਤਿ ਸ੍ਰੀ ਅਕਾਲ ਮਿੱਤਰੋ ਸਾਰੇ ਵੀਰਾਂ ਨੂੰ। ਤੇ ਤੁਰ ਪਏ ਆਪਾਂ ਵੀ ਪਿੰਡੋਂ ਲੈ ਕੇ ਸੱਤ ਸੌ ਚੁਤਾਲੀ, ਤੇਰਾਂ ਮਾਡਲ ਆ ਆਪਣੇ ਕੋਲੇ ਤੇ ਇੱਕ ਪੰਦਰਾਂ ਮਾਡਲ ਅੱਠ ਸੌ ਪਚਵੰਜਾ, ਚੌਦਾਂ ਦੇ ਟਾਇਰਾਂ ਦੇ ਵਿੱਚ, ਵਿਦ ਟਰਬੋ ਲੱਗੀ ਹੋਈ ਹੈ ਟਰੈਕਟਰ ਦੇ, ਮਿਊਜ਼ਿਕ ਸਿਸਟਮ, ਘੋੜਾ, ਬੈਂਪਰ ਵਗੈਰਾ ਨਾ ਸਾਰਾ ਸਿਸਟਮ ਲੱਗਿਆ ਹੋਇਆ ਟਰੈਕਟਰ ਦੇ। ਤੇ ਮੰਡੀ ਚੱਲ ਕੇ ਵਿਖਾਵਾਂਗੇ। ਚੁਤਾਲੀ ਆ, ਤੇਰਾਂ ਮਾਡਲ, ਬਿਲਕੁਲ ਬਈ ਨਵਾਂ ਟਰੈਕਟਰ ਪਿਆ ਹੈਗਾ, ਫਸਟ ਓਨਰ ਹੈਗਾ ਤੇ ਅੱਠ ਸੌ ਪਚਵੰਜਾ, ਬਿਲਕੁਲ ਨਵੇਂ ਟਾਇਰ ਪਵਾ ਤੇ ਬਈ ਇਹਦੇ। ਤੇ ਬਰਨਾਲਾ ਟਰੈਕਟਰ ਮੰਡੀ ਦੇ ਉੱਤੇ ਮਿਲਦੇ ਆ ਮਿੱਤਰੋ। ਤੇ ਇਸ ਨੂੰ ਝਲਕ ਮਰਵਾ ਦਿੰਦੇ ਆ ਮਾੜੀ ਜੀ ਟਮਾਟਰੀ ਦੀ। ਲਓ ਜੀ, ਬੈਂਪਰ ਹੀ ਬੜਾ ਵੱਡਾ ਲੱਗਿਆ ਹੈਗਾ, ਜਿੱਦਾਂ ਸੱਤ ਸੌ ਚੁਤਾਲੀ ਹੈ ਨਾ, ਉਹਦਾ ਤਾਂ ਬੈਂਪਰ ਹੀ ਆ ਮੂਹਰੇ ਟਰੈਕਟਰ ਦੇ। ਤੇ ਬਾਕੀ ਕੀ ਗੱਲਬਾਤ ਆਪਾਂ ਤੁਹਾਨੂੰ ਚੱਲ ਕੇ ਮੰਡੀ 'ਚ ਦਿਖਾਉਣੇ ਆ ਨਾ। ਤੇ ਵੀਡੀਓ ਸ਼ੇਅਰ ਕਰ ਦਿਓ ਜਿਹੜੇ ਜਿਹੜੇ ਵੀਰ ਦੇਖੀ ਜਾਂਦੇ ਆ, ਤੇ ਜਿਹੜੇ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਮਿੱਤਰੋ ਚੈਨਲ ਸਬਸਕ੍ਰਾਈਬ ਕਰ ਦਿਓ। ਤੇ ਅੱਜ ਤਰੀਕ ਹੈਗੀ ਆ ਲਗਭਗ ਮੈਨੂੰ ਲੱਗਦਾ ਵੀ ਦਸ ਸੋਮਵਾਰ, ਦਸ ਤਰੀਕ ਤੇ ਤੀਜਾ ਮਹੀਨਾ ਮਾਰਚ ਦੋ ਹਜ਼ਾਰ ਪੱਚੀ। ਕਿਆ ਮੌਸਮ ਪੂਰਾ ਘੈਂਟ ਹੋਇਆ ਪਿਆ ਅੱਜ। ਬਾਕੀ ਮੀਂਹ ਦੀ ਵੀ ਸੰਭਾਵਨਾ ਹੈ ਪੂਰੀ ਫੁੱਲ, ਬੱਦਲਵਾਈ ਪੂਰੀ ਫੁੱਲ ਹੋਈ ਪਈ ਆ। ਤੇ ਆਪਣਾ ਕਿਹੜਾ ਕਿਹੜਾ ਏਰੀਆ ਬਾਈ, ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਥੇ ਤੱਕ ਆਪਣੀ ਵੀਡੀਓ ਜਿਹੜੇ ਵੀਰ ਦੇਖਦੇ ਨੇ, ਕਿੱਥੋਂ ਕਿੱਥੋਂ ਦੇ, ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਪਿੰਡ ਤੇ ਜ਼ਿਲ੍ਹੇ ਦਾ ਨਾਂ, ਸਟੇਟ ਦਾ, ਕਿੱਥੇ ਕਿੱਥੇ ਵੀਡੀਓ ਜਾਂਦੀਆਂ ਨੇ, ਤਾਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਬਾਕੀ ਮੰਡੀ 'ਚ ਮਿਲਦੇ ਆ, ਆਜੋ ਕਰਾਂ। ਵੀ ਮੰਡੀ 'ਚ ਗਏ ਪਹੁੰਚ, ਜਾਂਦੀਆਂ ਨੇ ਲਾਈਨਾਂ ਲੱਗੀਆਂ। ਇੱਧਰ ਲਵਪ੍ਰੀਤ ਵੀ ਆ ਗਿਆ, ਮਾਰਦਾ ਰੇਸਾਂ ਸਤਾਰਾਂ ਮਾਡਲ ਦੀਆਂ, ਮਗਰ ਜੌਂਡੀਅਰ ਆ ਤਰਵੰਜਾ ਦਸ ਪਾਇਆ ਤੇ ਉਹ ਮਗਰ ਵੀ ਇਹਨਾਂ ਲਾਈਨਾਂ ਲੱਗੀਆਂ ਪਈਆਂ ਨੇ। ਆਜੋ ਕਰਾਂ। ਤੇ ਅਸੀਂ ਬੈਠੇ ਸੀ, ਮਗਰ ਵੀ ਸਟੀਅਰਿੰਗ ਟਾਇਰ ਮੁੜ ਜਾਂਦੇ ਆ ਕਈ ਵਾਰ ਟੋਚਨ ਦੇ ਨਾਲ, ਸਟੀਅਰਿੰਗ ਘੁਮਾਉਣਾ ਪੈਂਦਾ ਫਿਰ ਨਾਲ ਦੀ ਨਾਲ। ਆਏ ਹਾਏ ਆਏ ਵੀ ਬਰਨਾਲਾ ਮੰਡੀ ਚ ਆਈ ਜਾਂਦੇ ਆ ਟਰੈਕਟਰ ਸਾਰੇ। ਤੇ ਲਵਪ੍ਰੀਤ ਸਤਾਰਾਂ ਮਾਡਲ ਤੇ ਜੌਂਡੀਅਰ ਤਰਵੰਜਾ ਦਾ ਹੈ, ਮਾਰਦਾ ਰੇਸਾਂ ਚ ਉੱਪਰ। ਲਾਈਨਾਂ ਲੱਗੀਆਂ ਪਈਆਂ ਨੇ ਮਿੱਤਰੋ ਬਰਨਾਲਾ ਮੰਡੀ 'ਚ। ਅੱਜ ਦੇਖਦਾ ਕਿੰਨੇ ਕ ਪੜਾਕੇ ਪੈਂਦੇ ਆ। ਛਪੰਜਾ ਵੀਹ ਖੜਾ ਲੋ ਜੀ ਫੋਰ ਬਾਈ ਫੋਰ ਦੇ ਵਿੱਚ, ਸੱਤਰ ਖੜਾ ਅੱਠ ਸੌ ਪਚਵੰਜਾ ਤੇ ਉੱਪਰਾਂ ਦੇ ਡੈਕ ਸੱਟੇ ਹੋਏ ਨੇ ਪੂਰੇ ਫੁੱਲ। ਨਾੜ ਗਰਾਂ ਮੂਸੇ ਵਾਲਾ ਖੜਾ ਕਹਿੰਦੀ ਪੂਰਾ ਸਾਫ ਕਰਦੇ ਬੰਦ ਡੈਕ ਭਾਈ।
ਮਿੱਤਰੋ ਬਾਈਆਂ ਨੇ ਜੌਂਡੀਅਰ ਤਰਵੰਜਾ ਦਸ ਦੇਤਾ, ਅਠਾਰਾਂ ਮਾਡਲ। ਪਿੰਡ ਕਿਹੜਾ ਵੀਰੇ?
ਪਿੰਡ ਮੋਮ ਜੀ।
ਮੂੰਹ ਪਿੰਡ, ਜ਼ਿਲ੍ਹਾ ਬਰਨਾਲੇ ਦੀ ਹੱਦ ਜੀ ਰਹਿ ਗਿਆ ਨਾ ਇਹਦਾ। ਠੀਕ ਆ ਬਈ, ਮੂੰਹ ਵਾਲਿਆਂ ਨੂੰ ਦੇਤਾ ਤਰਵੰਜਾ ਦਸ, ਅਠਾਰਾਂ ਮਾਡਲ। ਕਿਵੇਂ ਲੱਗਿਆ ਟਰੈਕਟਰ ਜੀ?
ਟਰੈਕਟਰ ਬਹੁਤ ਵਧੀਆ ਜੀ।
ਵਧੀਆ ਜੀ, ਠੀਕ ਆ। ਹੈਗਾ ਸੌਦਾ ਕਰੜਾ ਹੋ ਗਿਆ, ਹੌਲੀ ਹੌਲੀ ਹੋਇਆ ਨਾ। ਠੀਕ ਆ। ਲੈ ਮਿੱਤਰੋ, ਨਾਲ ਦੇ ਟਾਇਰਾਂ 'ਚ ਸੀਗਾ ਤਰਵੰਜਾ ਦਸ ਮਾਡਲ, ਅਠਾਰਾਂ ਤੇ ਕਾਪੀ ਉੱਨੀ ਜੀ, ਫਾਈਬਰ ਸਾਤਰੀ ਵਗੈਰਾ ਲੱਗੀ ਹੋਈ ਤੇ ਬਾਈਆਂ ਨੂੰ ਦੇਤਾ ਤੇ ਬਾਈਆਂ ਨੂੰ ਵਾਧਾ ਕਰੇ ਨਾ ਟਰੈਕਟਰ। ਤੇ ਬਾਕੀ ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ। ਮਿੱਤਰੋ, ਹੋ ਗਈ ਖਾਲੀ ਬਰਨਾਲਾ ਮੰਡੀ ਤੇ ਆਹ ਰਹਿ ਗਏ ਖੜੇ ਕੁਛ ਰੋਟਾਵੇਟਰ ਵਾਲੇ ਟਰੈਕਟਰ ਦੇ ਤੇ ਸਮਾਪਤ ਹੋ ਚੁੱਕੀ ਹੈ ਬਰਨਾਲਾ ਟਰੈਕਟਰ ਮੰਡੀ। ਬਾਈਆਂ ਨੂੰ ਚੁਤਾਲੀ ਦੇਤਾ, ਮਲੇਰ ਕੋਟਲੇ ਦੇ ਵਿੱਚ ਪਿੰਡ ਆ ਵੀਰਾਂ ਦਾ। ਦਸ ਚੁਤਾਲੀ, ਤੇਰਾਂ ਮਾਡਲ, ਬਰਨਾਲਾ ਮੰਡੀ ਤੋਂ ਦਿੱਤਾ ਵੀਰਾਂ ਨੂੰ ਤੇ ਬਾਈਆਂ ਨੂੰ ਵਾਧਾ ਕਰੇ। ਤੇ ਬਾਕੀ ਮਿੱਤਰੋ ਕਰ ਦਿਓ ਵੀਡੀਓ ਸ਼ੇਅਰ। ਚੁਤਾਲੀ ਜਿਹੜਾ ਸੇਲ ਹੋ ਗਿਆ, ਤੇਰਾਂ ਚੌਦਾਂ ਮਾਡਲ ਸੀ ਆਪਣੇ ਕੋਲ, ਨਵੇਂ ਟਾਇਰ ਸੀਗੇ ਤੇ ਜਮਾ ਕੋਕਾ ਪੀਸ ਟਰੈਕਟਰ ਸੀ।